ਬਾਦਲ ਸਾਹਿਬ ਤੇ ਚੌਧਰੀ ਦੇਵੀ ਲਾਲ ਦੇ ਰਿਸ਼ਤੇ ਬਾਰੇ ਇੱਕ ਕਹਾਣੀ ਦੱਸਣਾ ਚਾਹੁੰਦਾ। ਜਦੋਂ ਚੌਧਰੀ ਸਾਹਿਬ, ਜਦੋਂ ਵੱਡੇ ਚੌਧਰੀ ਸਾਹਿਬ ਵਾਈਸ ਪ੍ਰੈਜ਼ੀਡੈਂਟ ਬਣੇ, ਸਹੀ ਮਾਇਨੇ ਤੇ ਜਦੋਂ ਸਾਰੇ ਦੇਸ਼ ਨੇ ਉਹਨਾਂ ਨੂੰ ਪ੍ਰਧਾਨ ਮੰਤਰੀ ਵਾਸਤੇ ਚੁਣ ਲਿਆ ਸੀ, ਕਿਉਂਕਿ ਉਹ ਇਲੈਕਸ਼ਨ ਉਹਨਾਂ ਨੇ ਜਿਤਾਇਆ ਤੇ ਉਹਨਾਂ ਨੇ ਖੜਾ ਕੀਤਾ। ਜੇ ਪਹਿਲੀ ਵਾਰ ਹੋਣਾ ਹੈ ਹਿੰਦੁਸਤਾਨ 'ਚ ਕਿ ਦੁਨੀਆ ਦੇ ਇਤਿਹਾਸ ਵਿੱਚ ਲੋਕੀ ਕਹਿੰਦੇ ਤੁਸੀਂ ਪ੍ਰਧਾਨ ਮੰਤਰੀ ਬਣੋ, ਕਹਿੰਦੇ ਮੈਂ ਨਹੀਂ ਬਣਨਾ। ਤੇ ਮੈਨੂੰ ਯਾਦ ਹੈ, ਉਹਦੇ ਬਾਅਦ ਮੈਂ ਬਾਦਲ ਸਾਹਿਬ ਨਾਲ ਇੱਕ ਦਿਨ ਮਿਲਣ ਗਿਆ ਉਹਨਾਂ ਨੂੰ, ਜਦੋਂ ਵਾਈਸ ਪ੍ਰੈਜ਼ੀਡੈਂਟ ਹਾਊਸ 'ਚ, ਉਹ ਵਾਈਸ ਪ੍ਰਾਈਮ ਮਿਨਿਸਟਰ ਔਰ ਡਿਪਟੀ ਪ੍ਰਾਈਮ ਮਿਨਿਸਟਰ ਦੇ ਹਾਊਸ 'ਚ, ਤੇ ਉਹਨਾਂ ਨੇ ਬਾਦਲ ਸਾਹਿਬ ਦਾ, ਚੌਧਰੀ ਸਾਹਿਬ ਦਾ ਟੈਲੀਫੋਨ ਆਇਆ, ਬਾਦਲ ਸਾਹਿਬ ਨੂੰ ਮੈਨੂੰ ਆ ਕੇ ਮਿਲੋ ਇਮੀਡੀਏਟਲੀ। ਤੇ ਮੈਨੂੰ ਨਾਲ ਲੈ ਗਏ, ਮੈਂ ਨਾਲ ਬੈਠਾ ਸੀ ਉਹਨਾਂ ਦੇ। ਬਾਦਲ ਸਾਹਿਬ ਨੂੰ ਕਹਿਣ ਲੱਗੇ, ਬਾਦਲ ਸਾਹਿਬ, ਤੁਹਾਨੂੰ ਮੈਂ ਦੇਸ਼ ਦਾ ਪ੍ਰਧਾਨ ਮੰਤਰੀ ਬਣਾਉਣਾ। ਉਹ ਕਹਿੰਦੇ ਜੀ ਮੈਂ ਤਾਂ MP ਵੀ ਨਹੀਂ ਹੈ, ਮੈਂ ਕਿਵੇਂ ਬਣੂੰਗਾ ਪ੍ਰਧਾਨ ਮੰਤਰੀ? ਮੈਨੂੰ ਲੱਗਦਾ ਉਦੋਂ ਵੀਪੀ ਸਿੰਘ ਨਾਲ ਉਹਨਾਂ ਨੇ ਮੈਨੂੰ ਲੱਗਦਾ ਪੂਰੀ ਸੰਬੰਧ ਨਹੀਂ ਠੀਕ ਸੀ। ਉਹ ਕਹਿੰਦੇ ਜੀ ਹੁਣੀ ਅਸਾਮ ਤੋਂ ਇੱਕ ਰਾਜ ਸਭਾ ਦੀ ਸੀਟ ਖਾਲੀ ਹੋਈ ਹੈ, ਅਸੀਂ ਤੁਹਾਨੂੰ ਦਿੰਦੇ ਹਾਂ, ਬਸ ਉਹਦੇ ਬਾਅਦ ਤੁਹਾਨੂੰ ਆਉਣ ਸਾਰ ਉਹ ਤੁਹਾਨੂੰ ਪ੍ਰਧਾਨ ਮੰਤਰੀ। ਬਾਦਲ ਸਾਹਿਬ ਕਹਿੰਦੇ ਮੈਂ ਪੰਜਾਬ ਨਹੀਂ ਛੱਡਣਾ ਜੀ। ਨਹੀਂ ਨਹੀਂ, ਮੈਂ ਤੁਹਾਨੂੰ ਬਣਾਉਣਾ ਹੀ ਬਣਾਉਣਾ ਪ੍ਰਧਾਨ ਮੰਤਰੀ। ਮਸਾਂ ਖਹਿੜਾ ਛੁਡਾ ਕੇ ਬਾਦਲ ਸਾਹਿਬ ਉੱਥੋਂ ਛੁੱਟ ਕੇ ਆਏ ਕਿ ਉਹਨਾਂ ਦਾ ਮਨ ਬਣਾ ਲਿਆ ਸੀ ਕਿ ਬਾਦਲ ਸਾਹਿਬ, ਮੈਂ ਨਾਲ ਹੀ ਬੈਠਾ ਸੀ ਜਿਹੜੀ ਸਾਹਮਣੇ। ਦੇਖੋ, ਇਹ ਜਿਹਾ ਸੰਬੰਧ ਸੀ। ਮੈਂ ਇੱਕ ਹੋਰ ਦੇਖਿਆ, ਬਾਦਲ ਸਾਹਿਬ ਜੇਲ੍ਹ ਸੀ, ਚੌਧਰੀ ਸਾਹਿਬ ਮੁੱਖ ਮੰਤਰੀ ਸੀ ਤੇ ਉਹਦੇ ਬਾਅਦ ਵਾਈਸ ਪ੍ਰੈਜ਼ੀਡੈਂਟ ਸੀ, ਉਹ ਵਾਈਸ ਪ੍ਰਾਈਮ ਮਿਨਿਸਟਰ ਬਣ, ਡਿਪਟੀ ਪ੍ਰਾਈਮ ਮਿਨਿਸਟਰ ਬਣੇ। ਜੇ ਉਹਨਾਂ ਨੂੰ ਪਤਾ ਲੱਗ ਜਾਂਦਾ ਕਿ ਸੁਖਬੀਰ ਮਿਲਣ ਆਇਆ ਹੈ, ਸਾਰੀਆਂ ਮੀਟਿੰਗਾਂ ਬੰਦ ਕਰਕੇ, ਹਾਂ ਸੁਖਬੀਰ ਕੋਈ ਕੰਮ ਤਾਂ ਨਹੀਂ, ਕੀ ਪ੍ਰੋਬਲਮ ਤਾਂ ਨਹੀਂ। ਕਈ ਵਾਰ ਕੈਬਨਿਟ ਮੀਟਿੰਗਾਂ ਨੂੰ ਬੰਦ ਕਰਕੇ ਨਾ ਸਟੇਟ ਦੇ ਡਿਪਟੀ ਮੈਸੇਜ ਹੀ ਦਿੰਦੇ ਕਿ ਆਇਆ ਛੱਡ ਦੇ। ਮੇਰੇ ਮਾਤਾ ਜੀ ਜੇ ਕੋਈ ਕੰਮ ਵੀ ਕਹਿੰਦੇ ਸੀ, ਬੀਬੀ ਜੀ, ਕੋਈ ਬਾਦਲ ਸਾਹਿਬ ਜੇਲ੍ਹ ਸੀ, ਜੇ ਕੰਮ ਵੀ ਕਹਿੰਦੇ ਸੀ, ਟੈਲੀਫੋਨ ਕਰਦੇ ਸੀ ਉਹਨਾਂ ਦੇ ਪੀਏ ਨੂੰ ਕਿ ਜੀ ਬੀਬੀ ਜੀ ਨੇ ਗੱਲ ਕਰਨੀ ਹੈ। ਉਹ ਪੁੱਛਦੇ ਬੀਬੀ ਜੀ ਹੈ ਕਿੱਥੇ? ਉਹ ਕਹਿੰਦੇ 9 ਸੈਕਟਰ। ਉਹਨਾਂ ਕੋਲ ਜੀ ਮੈਂ ਆਉਣਾ। ਉਹ ਕਹਿੰਦੇ ਕਿਤੇ? ਕਹਿੰਦੇ ਨਾ, ਸਾਡਾ ਰਿਸ਼ਤਾ ਹੀ ਹੈ, ਉਹਨਾਂ ਨੂੰ ਪਤਾ ਹੋਣਾ ਚਾਹੀਦਾ ਸਾਡਾ ਘਰ ਹੈ। ਦੇਖੋ ਆਹ ਰਿਸ਼ਤੇ ਹੁੰਦੇ ਆ। ਆਹ ਦੇਖੋ ਪੀੜ੍ਹੀਆਂ ਦੇ ਪੀੜ੍ਹੀਆਂ ਰਿਸ਼ਤੇ ਚੱਲ ਰਹੇ ਆ। ਮੈਂ ਤੁਹਾਨੂੰ ਇੱਕ ਗੱਲ ਦੱਸਾਂ ਜੀ, ਜਦੋਂ ਬਾਦਲ ਸਾਹਿਬ ਦੀ ਸਰਕਾਰ ਹੁੰਦੀ ਹੈ, ਹਰਿਆਣੇ ਦੇ ਲੋਕ ਕਹਿੰਦੇ ਕਿ ਸਾਡੀ ਸਰਕਾਰ ਹੈ। ਜਦੋਂ ਹਰਿਆਣੇ ਆਪ ਜੀ ਦੀ ਸਰਕਾਰ ਹੁੰਦੀ ਹੈ, ਸਾਰੇ ਬੈਠੇ ਆ, ਸਾਰੇ ਕਹਿੰਦੇ ਆ ਕਿ ਸਾਡੀ ਸਰਕਾਰ ਹੈ। ਸਾਰੇ ਬੰਦੇ ਜਦੋਂ ਖੁਸ਼ ਹੋ ਜਾਂਦੇ ਆ ਤੇ ਐਂ ਫਿਰਦੇ ਆ ਕਿ ਹੁਣ ਤਾਂ ਚੌਧਰੀ ਸਾਹਿਬ ਤੁਹਾਡੀ ਸਰਕਾਰ ਹੈ। ਆਹ ਰਿਸ਼ਤੇ ਹੈ। ਅਬ ਸਹੀ ਮਾਇਨੇ ਤੇ ਉਹਨਾਂ ਦੀ ਜ਼ਿੰਦਗੀ ਜਿਹੜੀ ਸੀ ਨਾ, ਮੈਂ ਕਹਿੰਦਾ ਆਪਾਂ ਕੱਲੀ ਉਹ ਜ਼ਿੰਦਗੀ ਤੇ ਆਪਾਂ ਪ੍ਰੇਰਣਾ ਲੈ ਕੇ ਉਸ ਜ਼ਿੰਦਗੀ ਦੇ ਸਫ਼ਰ ਤੇ ਚੱਲਦੇ ਰਹੀਏ ਜਿਵੇਂ ਉਹਨਾਂ ਨੇ ਚੁਕਾਈ ਹੈ, ਸ਼੍ਰੋਮਣੀ ਅਕਾਲੀ ਦਲ ਨੂੰ ਕੋਈ ਪਿੱਛੇ ਨਹੀਂ ਸਿੱਟ ਸਕਦਾ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।